ਕਿਆ ਕਰਦੇ ਆ, ਟੋਲ ਲਾਣਾ ਹੁੰਦਾ ਜਿਨ੍ਹਾਂ ਤੇ ਗੱਡੀ ਦਾ ਇੱਕ ਸਟਿੱਕਰ ਲਾਣਾ ਪੈਂਦਾ, ਉਹ ਚਾਲੀ ਪੰਜਾਹ ਇਹਦਾ ਹੁੰਦਾ ਆ ਯੂਰੋ ਦਾ। ਤੇ ਆ ਗਿਆ ਜੀ ਆਟੋ ਗ੍ਰਿਲ, ਇੱਥੇ ਸਰਵਿਸ ਨੂੰ ਆਟੋ ਗ੍ਰਿਲ ਬੋਲਦੇ ਆ। ਉੱਪਰ ਲਿਖਿਆ ਵਾ, ਏ ਦਾ ਨਿਸ਼ਾਨ ਬੜਾ ਸਾਰਾ ਪਾਇਆ ਵਾ। ਜਾਂ ਲੋਕਾਂ ਨਾਲ ਬਲੌਗ ਬਣਾ ਕੇ ਦਿਖਾਉਂਗੇ ਤੁਹਾਨੂੰ ਇੱਥੇ ਜਿਹੜੇ ਮੁੰਡੇ ਰਹਿੰਦੇ ਆ ਇੱਥੇ ਨਵੇਂ ਪੁਰਾਣੇ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਨਵੇਂ ਬਲੌਗ ਦੇ ਵਿੱਚ। ਅਸੀਂ ਇਟਲੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ।
ਤੇ ਹੁਣ ਆਪਾਂ ਜਾਣਾ ਮਿਲਾਨੋ ਵਾਲੇ ਪਾਸੇ। ਦੂਜੀ ਸਾਈਡ ਤੇ ਰਸ਼ ਆ, ਕਿਉਂਕਿ ਸਵਿਟਜ਼ਰਲੈਂਡ ਵਾਲੇ ਚੈਕਿੰਗ ਕਰਦੇ ਆ, ਮਤਲਬ ਚੈੱਕ ਕਿਆ ਕਰਦੇ ਆ, ਟੋਲ ਲਾਣਾ ਹੁੰਦਾ ਜਿਨ੍ਹਾਂ ਤੇ ਗੱਡੀ ਦਾ ਇੱਕ ਸਟਿੱਕਰ ਲਾਣਾ ਪੈਂਦਾ, ਉਹ ਚਾਲੀ ਪੰਜਾਹ ਇਹਦਾ ਹੁੰਦਾ ਆ ਯੂਰੋ ਦਾ, ਉਹ ਜ਼ਰੂਰੀ ਆ, ਟੈਕਸ ਦੇਣਾ ਪੈਂਦਾ ਇਹਨਾਂ ਨੂੰ ਇੱਕ ਤਰ੍ਹਾਂ ਦਾ। ਤੇ ਜਿਹਦੇ ਤਾਂ ਲੱਗਿਆ ਵਾ ਉਹਨੂੰ ਤਾਂ ਨਹੀਂ ਰੋਕਦੇ ਇਹ, ਜਿਹਦੇ ਨਹੀਂ ਲੱਗਿਆ ਵਾ ਫਿਰ ਉਹਨੂੰ ਕਹਿ ਦਿੰਦੇ ਆ ਵੀ ਤੂੰ ਆ ਟੈਕਸ, ਟੋਲ ਟੈਕਸ ਦੀ ਜਿਹੜੀ ਪਰਚੀ ਆ ਉਹ ਕਟਾ। ਉਹ ਸ਼ੀਸ਼ੇ ਤੇ ਲੱਗ ਜਾਂਦੀ ਆ, ਇੱਕ ਸਾਲ ਵੈਲਿਡ ਰਹਿੰਦੀ ਆ ਉਹ। ਤੇ ਸਾਡੇ ਕੋਲ, ਮੇਰੇ ਕੋਲ ਆਲਰੇਡੀ ਹੈਗੀ ਸੀ ਉਹ, ਇਸ ਕਰਕੇ ਮੈਂ ਨਾ ਪਹਿਲਾਂ ਰੁਕਿਆ ਨਾ ਹੁਣ ਕਦੇ ਰੁਕਿਆ। ਬਸ ਦਸ ਕੁ ਕਿਲੋਮੀਟਰ ਹੀ ਪਹਾੜ ਜੇ ਨੇ ਰਹਿ ਗਏ ਬਸ, ਉਹ ਤੋਂ ਬਾਅਦ ਹੌਲੀ ਹੌਲੀ ਹੁਣ ਇਹ ਪਹਾੜ ਨੀਚੇ ਹੁੰਦੇ ਜਾਣੇ ਆ ਤੇ ਅੱਗੇ ਆ ਕੇ ਪੱਧਰਾ ਇਲਾਕਾ ਆ ਜਾਣਾ ਇਟਲੀ ਦਾ, ਪੰਜਾਬ ਵਰਗੇ ਖੇਤ ਆ ਜਾਣੇ ਆ, ਬਸ ਦੂਜਾ ਪੰਜਾਬ ਹੀ ਕਹਿ ਲਿਓ। ਜਿੱਦਾਂ ਆਪਣੇ ਪੰਜਾਬ 'ਚ ਸਭ ਖੇਤੀ ਹੁੰਦੀ ਆ, ਸਬਜ਼ੀਆਂ ਭਾਜੀਆਂ ਹੁੰਦੀਆਂ ਉੱਗਦੀਆਂ, ਉੱਦਾਂ ਹੀ ਇਟਲੀ 'ਚ ਵੀ ਹੁੰਦੀਆਂ, ਉੱਦਾਂ ਦਾ ਹੀ ਮਾਹੌਲ ਆ ਕੁਛ, ਉੱਦਾਂ ਦਾ ਹੀ ਦਿਲ ਲੱਗਦਾ ਇੱਥੇ।
ਸੁਰੰਗਾਂ ਆਈ ਜਾਂਦੀਆਂ ਕਿਉਂਕਿ ਪਹਾੜੀ ਇਲਾਕਾ ਹੁਣ ਫਿਨਿਸ਼ ਹੋਣ ਜਾ ਰਿਹਾ ਬਸ। ਹੋਰ ਇੱਕ ਦੋ ਸੁਰੰਗਾਂ ਆਉਣੀਆਂ, ਉਹ ਤੋਂ ਬਾਅਦ ਫਿਰ ਇੱਕਦਮ ਅਸੀਂ ਪੱਧਰੇ ਇਲਾਕੇ 'ਚ ਪਹੁੰਚ ਜਾਣਾ। ਗਰਮੀ ਦੀ ਗੱਲ ਕਰੀਏ ਤਾਂ ਥੋੜ੍ਹੀ ਥੋੜ੍ਹੀ ਇੱਥੇ ਵਧਣ ਲੱਗ ਜਾਣੀ ਆ ਹੁਣ। ਹਜੇ ਤਾਂ ਉਹੀ ਆ ਅਠਾਈ ਕੁ ਡਿਗਰੀ ਟੈਂਪਰੇਚਰ, ਪਰ ਅੱਗੇ ਅੱਗੇ ਜਿਉਂ ਜਿਉਂ ਜਾਈ ਜਾਣਾ ਤਿਉਂ ਤਿਉਂ ਟੈਂਪਰੇਚਰ ਵਧੀ ਜਾਣਾ ਅਤੇ ਫਿਰ ਮੈਨੂੰ ਲੱਗਦਾ ਜਿੱਥੇ ਤੱਕ ਅਸੀਂ ਪਹੁੰਚਣਾ ਉੱਥੇ ਜਾਂਦੇ ਤੱਕ ਹੋ ਜੂਗਾ ਬੱਤੀ ਤੇਤੀ ਕੁ ਤਾਂ, ਇੰਨਾ ਕੁ ਤਾਂ ਹੋ ਹੀ ਜਾਂਦਾ ਉਸ ਏਰੀਏ ਦੇ ਵਿੱਚ। ਇੱਕ ਹੋਰ ਸੁਰੰਗ ਆ ਗਈ ਆ, ਮੈਨੂੰ ਹੁਣ ਇਹ ਲੱਗਦਾ ਹੈ ਵੀ ਜਿੱਦਾਂ ਇਹ ਆਖਰੀ ਹੋਵੇ ਸ਼ਾਇਦ। ਇਹਨੂੰ ਕਰਕੇ ਕ੍ਰੋਸ ਦੇਖਦੇ ਹਾਂ ਬਾਹਰ।
ਲਓ ਜੀ, ਪੱਧਰਾ ਇਲਾਕਾ ਤਕਰੀਬਨ ਸਟਾਰਟ ਹੋ ਚੁੱਕਿਆ। ਜਿਹੜੀ ਸੁਰੰਗ ਦੇ ਵਿੱਚੋਂ ਨਿਕਲ ਕੇ ਆਏ ਆ, ਬਸ ਉਹ ਤੋਂ ਬਾਅਦ ਓਕੇ, ਆਲਟ ਸਟੇਸ਼ਨ ਆ ਗਿਆ। ਟੋਲ ਟੈਕਸ ਦੇਣਾ ਸ਼ਾਇਦ ਇਹਦੇ ਚੋਂ ਕਾਰਡ ਕੱਢ ਲਈ, ਉਹਦੇ ਤੇ ਲਾ ਦੀ ਉਹਨਾਂ ਦੇ ਵਿੱਚ ਨਾ,
ਹੂੰ।
ਇਟਲੀ ਵਾਲਾ ਹੀ ਕੱਢੀ। ਮੈਂ ਉਹ ਪਰਚੀ ਨਾਲ, ਪਰਚੀ ਤਾਂ ਨਹੀਂ ਨਿਕਲਣੀ ਹੁਣ, ਸਾਰੇ ਹੀ ਕਰਨੇ ਹੁਣ।
ਮੈਨੂੰ ਲੱਗਦਾ ਪਰਚੀ ਨਿਕਲਦੀ ਉਹਦੇ ਗਾਹਾਂ ਜਾ ਕੇ ਜਿੱਥੇ ਛੱਡੂਗੇ।
ਉਹ ਤਾਂ ਆਟੋ ਤੇ ਚੜੂਗੇ ਤਾਂ ਇੰਨੀ ਛੇਤੀ ਨਾ, ਆਟੋ ਸਟਾਰਟ ਹੀ ਆ। ਆਹੋ, ਕੈਸ਼ ਆ ਉਹਦੇ, ਕਾਰਡ ਕੈਸ਼, ਪੈਸੇ ਦੇਣੇ।
ਆ ਤਾਂ
ਉਹ ਇਹ ਕਾਰਡ ਹੈ ਕੈਸ਼, ਕਾਰਡ ਆਪਣੇ ਕੋਲ ਹੈਗਾ।
ਠੀਕ ਹੈ। ਨਹੀਂ, ਕਿੱਥੇ ਭਾਲਦੇ ਪਹਿਲਾਂ ਤੇਰਾ।
ਤਾਂ ਤਿੰਨ ਜਣੇ ਵਾ ਹੁਣ, ਮੈਂ ਸਮਝਦਾ ਇੱਕ ਹੀ। ਬੈਲਟ ਖੋਲ ਲੈਣੀ
ਅੱਛਾ।
ਜਾਂ ਤਾਂ ਖੁੱਲਦਾ ਨਹੀਂ। ਉਹ ਲਓ ਜੀ, ਟੋਲ ਟੈਕਸ ਦੇ ਦਿੱਤਾ। ਐਂਟਰ ਹੁੰਦੇ ਹੀ ਕਿੰਨੇ ਪਾਉਂਡ ਯੂਰੋ ਸੀ ਪਤਾ ਨਹੀਂ
Two forty, two forty.
ਹੈ, ਦੋ ਸੌ ਚਾਲੀ, ਦੋ ਸੌ ਚਾਲੀ ਇੱਥੇ ਪੇ ਕਰਦੇ ਆਪਾਂ ਹੁਣ ਨਿਕਲ ਗਏ। ਅੱਗੇ ਫੇਰ ਇੱਕ ਜਗ੍ਹਾ ਪੇ ਕਰਨੇ ਆ ਤੇ ਸਵਿਟਜ਼ਰਲੈਂਡ 'ਚ ਅਸੀਂ ਕਿਸੇ ਕੁਛ ਨਹੀਂ ਪੇ ਕਰਿਆ ਹਨਾ, ਕੁਛ ਨਹੀਂ ਪੇ ਕਰਿਆ। ਪਰ ਇੱਥੇ ਹੁਣ ਆਟੋ ਆ ਜਿਹੜਾ ਇਹ ਪੇਡ ਆ, ਮੋਟਰਵੇ ਇੱਥੇ ਦਾ ਪੇਡ ਆ ਤੇ ਇਹਨੂੰ ਪੇ ਕਰਨੇ ਪੈਣੇ। ਅਠੱਤਰ ਕਿਲੋਮੀਟਰ ਜਾਣਾ ਅਸੀਂ, ਤੇ ਡੇਢ ਦੋ ਘੰਟੇ ਦਾ ਸਫ਼ਰ ਆ ਵੈਸੇ ਸਾਡਾ, ਡੇਢ ਦੋ ਘੰਟੇ ਤੱਕ ਅਸੀਂ ਪਹੁੰਚ ਜਾਣਾ, ਕਿਉਂਕਿ ਹੁਣ ਤਾਂ ਕੋਈ ਰੁਕਣ ਦਾ ਕਿਤੇ ਮਤਲਬ ਨਹੀਂ, ਕੋਈ ਇਹੋ ਜਿਹੀ ਜਗ੍ਹਾ ਵੀ ਨਹੀਂ ਆਉਣੀ ਜਿਹੜੀ ਤੁਹਾਨੂੰ ਦਿਖਾਈ ਜਾ ਸਕੇ। ਜਦੋਂ ਹੁਣ ਬਾਅਦ ਵਿੱਚ ਇਟਲੀ ਦੇ ਵਲੌਗ ਬਣਾਉਂਗੇ, ਫਿਰ ਤੁਹਾਨੂੰ ਇਟਲੀ 'ਚ ਅਸੀਂ ਕਿੱਥੇ ਜਾਂਦੇ ਹਾਂ ਉਹ ਦਿਖਾਉਂਗੇ। ਇਟਲੀ 'ਚ ਵੈਸੇ ਕਿੱਥੇ ਜਾਣਾ ਹਜੇ ਕੋਈ ਪੱਕਾ ਪਤਾ ਨਹੀਂ, ਇੱਕ ਤੁਹਾਨੂੰ ਅਗਲੀ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਫਿਲਹਾਲ ਤਾਂ ਅਸੀਂ Quinzano d'Oglio ਜਾ ਰਹੇ ਹਾਂ। ਉਹ ਜੀ ਇਟਲੀ ਦਾ ਜਿਹੜਾ ਵੈਦਰ ਆ ਉਹ ਵੀ ਅੱਜ ਬੱਦਲ ਵਾਲਾ ਹੀ ਆ, ਬੱਦਲੇ ਹੋਏ ਵੇ ਨੇ ਤੇ ਟੈਂਪਰੇਚਰ ਉਨਾ ਹੀ ਆ ਜਿੰਨਾ ਪਿੱਛੇ ਸੀਗਾ, ਚੌਂਤੀ, ਪੈਂਤੀ। ਸੋ ਫਿਲਹਾਲ ਮੌਸਮ ਵਧੀਆ ਇੱਥੇ, ਇੰਨੀ ਗਰਮੀ ਅੱਜ ਹੈ ਨਹੀਂ। ਨਹੀਂ ਇੱਥੇ ਗਰਮੀ ਸਵਿਟਜ਼ਰਲੈਂਡ ਨਾਲੋਂ ਜ਼ਿਆਦਾ ਹੁੰਦੀ ਆ, ਪਰ ਅੱਜ ਸਹੀ ਆ ਮੌਸਮ ਇੱਥੇ। ਮਿਲਾਨੋ ਵਾਲੀ ਸਾਈਡ ਨੂੰ ਅਸੀਂ ਜਾ ਰਹੇ ਹਾਂ ਫਿਲਹਾਲ। ਅੱਗੇ ਤੇ ਫਿਰ ਮੋਟਰਵੇ ਪਕੜਾਂਗੇ ਆਪਾਂ ਵੈਨੇਸ਼ੀਆ ਵਾਲਾ, ਤੇ ਫਿਰ ਉਹ ਵੈਨੇਸ਼ੀਆ ਵਾਲਾ ਆਪਣਾ ਆਟੋ, ਇਹਨੂੰ ਇੱਥੇ ਆਟੋਸਟਰਾਦਾ ਕਹਿੰਦੇ ਆ ਮੋਟਰਵੇ ਨੂੰ। ਤੇ ਫਿਰ ਉਹ ਮੋਟਰਵੇ ਆਪਾਂ ਜਾ ਕੇ ਜਿੱਥੇ ਆਪਣੇ Quinzano d'Oglio ਜਾਣਾ, ਉਹਦੇ ਲਾਗੇ ਜਾ ਕੇ ਜਿਹੜਾ ਐਗਜ਼ਿਟ ਆ ਮਨੇਰਬੀਓ ਜਾਂ ਪੋਂਤੇ ਪੀਕੋ, ਉੱਥੇ ਜਾ ਕੇ ਆਪਾਂ ਉਹਨੂੰ ਛੱਡੂਗੇ। ਤੇ ਆ ਗਿਆ ਜੀ ਆਟੋ ਗ੍ਰਿਲ। ਇੱਥੇ ਸਰਵਿਸ ਨੂੰ ਆਟੋ ਗ੍ਰਿਲ ਬੋਲਦੇ ਆ। ਉੱਪਰ ਲਿਖਿਆ ਵਾ, ਏ ਦਾ ਨਿਸ਼ਾਨ ਬੜਾ ਸਾਰਾ ਪਾਇਆ ਵਾ, ਆਟੋ ਗ੍ਰਿਲ। ਇਹ ਗੱਡੀਆਂ ਹੌਲੀ ਹੌਲੀ ਕਿਉਂ ਜਾ ਰਹੀਆਂ ਬਾਈ? ਇੱਕੇ ਲਾਈਨ 'ਚ ਹੋ ਜਾਂਦੇ, ਜਿੱਧਰ ਗੱਡੀਆਂ ਹੁੰਦੀਆਂ ਉੱਥੇ ਅਸੀਂ ਹੋ ਜਾਂਦੇ, ਜਦ ਕਿ ਬਾਕੀ ਦੀਆਂ ਲਾਈਨਾਂ ਸਾਰੀਆਂ ਖਾਲੀ ਪਈਆਂ। ਵੈਨੇਸੀਆ ਮਿਲਾਨੋ, ਇੱਥੇ ਅੱਗੇ ਫਿਰ ਆਲਟ ਸਟੇਸ਼ਨ ਆ ਜਾਣਾ ਤੇ ਇਹ ਆਣਾ ਜੀ। ਇੱਥੋਂ ਆਪਾਂ ਨੇ ਟਿਕਟ ਕੱਢਣੀ ਹੈ, ਕੈਸ਼ ਪੈਸੇ ਦੇਣੇ ਆ ਇੱਥੇ ਵੀ। ਕੱਢੋ ਜੀ ਕੈਸ਼ ਪੈਸੇ, ਕਾਰਡ ਕੱਢ ਲਓ, ਛੇਤੀ ਕਰੋ, ਇੰਨੀ ਕੁ ਦੇਰ ਨਾ ਲਾਓ।
ਉਹ ਉਹ ਆਪਾਂ ਇੱਧਰ ਨੂੰ ਜਾਣਾ, ਉਹ ਦੋ ਦੂਏ 'ਚ ਜਾਣਾ ਆਪਾਂ। ਓ ਲਾ ਲਾ ਓ ਲਾ ਲਾ ਓ ਲਾ ਓ ਲਾ ਲਾ ਓ ਲਾ ਲਾ। ਕਾਰ ਤੇ ਕਾਰ ਤੇ
ਤਾਂ
ਚੱਕ। ਨਹੀਂ ਨਹੀਂ ਨਹੀਂ, ਲਾ ਦੇ ਅਰੇ
ਮੈਂ ਦੋ ਮਿੰਟ ਲੱਗਦੇ ਹੁੰਦੇ ਨੇ ਤੇ ਜਦ ਨਹੀਂ ਉਹ ਹੁੰਦੇ ਨਾਲ।
ਇਹ ਤਾਂ ਮੈਂ ਕਹਿੰਦਾ ਹੁੰਦਾ, ਤੂੰ ਤਾਂ ਕਹਿੰਦੀ ਨੂੰ ਜਦੋਂ ਤੂੰ ਹੋ ਗਿਆ। ਪਹਿਲਾਂ ਤੂੰ ਕਹਿੰਦੀ ਸੀ ਨਹੀਂ ਹੋ ਗਿਆ, ਮੈਂ ਕਹਿੰਦਾ ਦੋ ਮਿੰਟ ਲੱਗਦੇ ਆ। ਮੈਂ ਹੁਣ ਕਿ ਤੇਰੇ ਵਰਗੀ ਹੋਇਆ ਵੀ ਚੱਕ ਲਾ ਹੁਣ।
ਇੱਥੇ ਪੌਂਡ ਹੁੰਦੇ one pound,
ਹੈਂ, ਇੱਕ ਪਾਉਂਡ
one euro.
ਇੱਕ ਯੂਰੋ, ਇੱਕ ਯੂਰੋ ਦਾ ਖਰਚਾ ਆਇਆ ਜੀ ਇੱਥੇ ਵੀ। ਉਹ ਬਾਅਦ ਚ ਕੱਟ ਲਊਂਗਾ ਜਿਹੜਾ। ਹਜੇ ਇੱਕ ਜਗ੍ਹਾ ਪੈਸੇ ਹੋਰ ਦੇਣੇ ਆਪਾਂ ਨੇ, ਪਰ ਹੁਣ ਜਦ ਮੋਟਰਵੇ ਤੇ ਚੜ੍ਹਨਾ ਤੇ ਮੋਟਰਵੇ ਤੇ ਆਪਾਂ ਨੇ ਪਰਚੀ ਕੱਢਣੀ ਆ ਤੇ ਫਿਰ ਉਹਦੇ ਪੇ ਉੱਥੇ ਜਾ ਕੇ ਕਰਨਾ ਜਿੱਥੇ ਆਪਾਂ ਨੇ ਛੱਡਣਾ ਹੈ। ਇਹ ਪੇਡ ਆਟੋਸਟਰਾਦਾ, ਪੇਡ ਮੋਟਰਵੇ ਆ ਇੱਥੇ ਦਾ। ਸਵਿਟਜ਼ਰਲੈਂਡ ਦਾ ਫ੍ਰੀ ਸੀ ਸਾਰਾ ਮੋਟਰਵੇ, ਇੰਗਲੈਂਡ 'ਚ ਸਾਰਾ ਫ੍ਰੀ ਆ ਮੋਟਰਵੇ, ਪਰ ਫਰਾਂਸ ਦੇ ਵਿੱਚ, ਇਟਲੀ ਦੇ ਵਿੱਚ ਇੱਥੇ ਮੋਟਰਵੇ ਆ ਜਿਹੜਾ ਉਹ ਪੇਡ ਮੋਟਰਵੇ ਆ। ਮਿਲਾਨੋ ਵਨੇਸੀਆ ਆਪਾਂ ਨੇ ਜਿਹੜਾ ਆਟੋ ਸਟਰਾਦਾ ਜਾਂ ਮੋਟਰਵੇ ਫੜਨਾ, ਏ ਫੋਰ ਫੜਨਾ, ਉਹ ਏ ਫੋਰ ਮਿਲਾਨੋ ਵਨੇਸੀਆ ਤੇ ਜਾਣਾ ਆਪਾਂ ਨੇ ਵਨੇਸੀਆ ਵਾਲੀ ਡਾਇਰੈਕਸ਼ਨ ਤੋਂ। ਪਹਿਲਾਂ ਮਿਲਾਨੋ ਸ਼ਹਿਰ ਨੂੰ ਰਾਈਟ ਹੈਂਡ ਨੂੰ ਰਸਤਾ ਮੁੜ ਗਿਆ ਤੇ ਮੋਟਰਵੇ ਨੂੰ ਲੈਫਟ ਹੈਂਡ ਨੂੰ, ਆਊਟੋਸਟਰਾਦਾ।
ਇੱਕ ਸੌ ਤੀਹ ਕਿਲੋਮੀਟਰ ਦੀ ਸਪੀਡ ਲਿਮਟ ਆ ਇੱਥੇ, ਤੇ ਟਰੱਕਾਂ ਦੀ ਹੈਗੀ ਆ, ਟਰੱਕਾਂ ਦੀ ਵੀ ਨਹੀਂ ਅੱਸੀ, ਟਰੱਕਾਂ ਦੀ ਅੱਸੀ ਮੈਕਸੀਮਮ ਮੋਟਰਵੇ ਤੇ ਤੇ ਸੱਤਰ ਨੈਸ਼ਨਲ ਰੋਡ ਤੇ। ਇੱਕੀ ਕਿਲੋਮੀਟਰ ਆਪਾਂ ਨੇ ਇੱਥੇ ਹੀ ਰਹਿਣਾ ਹੁਣ ਏ ਫੋਰ। ਜੀ ਬ੍ਰੇਸ਼ੀਆ ਦੇ ਵਾਲ ਤਰੁੰਪੀਆ ਸਰਵਿਸ ਸਟੇਸ਼ਨ ਤੁਸੀਂ ਲੰਘ ਚੁੱਕੇ ਆ ਤੇ ਬ੍ਰੇਸ਼ੀਆ ਓਵੈਸਟ ਆ ਰਿਹਾ ਹੁਣ। ਬ੍ਰੇਸ਼ੀਆ ਓਵੈਸਟ ਅਸੀਂ ਛੱਡੂਗੇ, ਜਿਹੜਾ ਕਿ ਹਮੇਸ਼ਾ ਅਸੀਂ ਇੱਥੋਂ ਹੀ ਨਿਕਲਦੇ ਹੁੰਦੇ ਸੀ ਜ਼ਿਆਦਾਤਰ। ਤੇ ਬ੍ਰੇਸ਼ੀਆ ਓਵੈਸਟ ਰਹਿ ਗਿਆ ਸੱਤ ਸੌ ਮੀਟਰ। ਉੱਥੇ ਦੋ ਆ ਪਿੱਲਰ ਜੇ ਪਹਿਲਾਂ ਵੀ ਖੜੇ ਹੁੰਦੇ ਸੀ ਕਿੰਨੇ ਸਾਲ ਤੋਂ, ਅੱਜ ਵੀ ਉੱਥੇ ਹੀ ਖੜੇ ਆ। ਇਹ ਪੱਕੀ ਨਿਸ਼ਾਨੀ ਹੁੰਦੀ ਸੀ, ਇੱਥੋਂ ਹੀ ਮੁੜਦੇ ਹੁੰਦੇ ਸੀ ਅਸੀਂ ਰਾਈਟ ਹੈਂਡ ਸਾਈਡ ਨੂੰ। ਇਹਦਾ ਮਤਲਬ ਨਹੀਂ ਪਤਾ ਵੀ ਕਿਉਂ ਖੜਾਇਆ ਵਾ ਗਿਆ, ਕਿਆ ਇਹ। ਇਹ ਦੇਖੋ, ਇਹ ਦੋ ਪਿੱਲਰ ਜਿਹੜੇ ਖੜਾਏ ਵੇ ਆ, ਕਿਆ ਖੜਾਇਆ ਵਾ, ਕਿਆ ਬਣਾ ਕੇ ਖੜਾਇਆ ਵਾ, ਇਹਦਾ ਕੁਝ ਮੈਨੂੰ ਸਮਝ ਨਹੀਂ ਲੱਗਦਾ। ਗੱਤਾ ਖੜਾਇਆ ਵਾ ਹੈ, ਸਿੰਬਲ ਕਾਹਦਾ ਬਣਾ ਕੇ ਰੱਖਿਆ। ਲਓ ਜੀ, ਅਸੀਂ ਮੁੜ ਗਏ ਆ ਬ੍ਰੇਸ਼ੀਆ ਓਵੈਸਟ ਨੂੰ ਤੇ ਹੁਣ ਅੱਗੇ ਅਸੀਂ Quinzano d'Oglio ਦੀ ਡਾਇਰੈਕਸ਼ਨ ਪਕੜ ਲੈਣੀ ਆ। ਇੱਥੇ ਇੱਥੇ ਕਰਨੇ ਅਸੀਂ ਪੈਸੇ ਪਗਾਰੇ, ਠੀਕ ਆ,
ਹਾਂ, ਲੈ ਲਿਆ ਮੈਂ ਸਮਾਨ।
ਓਕੇ। ਅੱਗ ਲੱਗੀ ਵੀ ਆ ਖੇਤਾਂ ਨੂੰ ਬਹੁਤ, ਤੇ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਨੇ। ਰਾਈਟ ਹੈਂਡ ਤੇ ਤੁਸੀਂ ਦੇਖੋਗੇ ਤਾਂ ਅੱਗ ਲੱਗੀ ਹੋਈ ਆ ਸਾਈਡ ਤੇ, ਕਿਉਂਕਿ ਗਰਮੀ ਆ, ਘਾਹ ਫੁਕਿਆ ਹੋਣਾ, ਇਸ ਕਰਕੇ ਅੱਗ ਲੱਗੀ ਹੋਈ ਹੈ। ਤੇ ਫਾਇਰ ਬ੍ਰਿਗੇਡ ਨੇ ਰੋਕਿਆ ਕਿਉਂਕਿ ਉਹਨਾਂ ਦੀਆਂ ਗੱਡੀਆਂ ਅੱਗੇ ਤੋਂ ਘੁੰਮ ਰਹੀਆਂ।
ਬੁਝਾਤੇ।
ਲੱਗੇ ਹੋਏ ਆ ਬੁਝਾਉਣ ਤੇ ਪਾਣੀ ਪਾ ਰਹੇ ਆ।
ਰੋਕਣ ਦਾ ਇਸ਼ਾਰਾ ਕਰਿਆ ਸੀ ਉਹਨੇ ਤੇ ਅਸੀਂ ਰੁਕ ਚੁੱਕੇ ਹਾਂ।
ਪਤਾ ਨਹੀਂ ਕੁਛ ਗੇਰ ਘੁਰ ਗਿਆ ਹੋਣਾ ਕੋਈ।
ਕਿਸੇ ਨੇ ਕੋਈ ਕਈ ਵਾਰ ਕੋਈ ਸਿਗਰਟ ਵੀ ਸਿੱਟ ਦਿੰਦਾ ਨਾ, ਉਹਦੇ ਨਾਲ ਵੀ ਅੱਗ ਲੱਗ ਜਾਂਦੀ ਹੈ, ਕਿਉਂਕਿ ਘਾਹ ਬਹੁਤ ਸੁੱਕਾ ਹੋਇਆ, ਸੁੱਕਾ ਘਾਹ ਪਿਆ, ਉੱਪਰੋਂ ਗੱਡੀ ਨਿਕਲਦੀ ਨਿਕਲਦੀ ਸਿਗਰਟ ਸੁੱਟੀ ਹੋਣੀ ਕਿਸੇ ਨੇ, ਤੇ ਉਹ ਦੇਖੋ ਇੱਕ ਸਿਗਰਟ ਨੇ ਕਿੰਨਾ ਨੁਕਸਾਨ ਕਰ ਦੇਣਾ। ਲਓ ਜੀ, ਉਹਨੇ ਇਸ਼ਾਰਾ ਕਰਤਾ ਵੀ ਨਿਕਲ ਜਾ, ਤੇ ਅਸੀਂ ਹੁਣ ਨਿਕਲ ਰਹੇ। ਬਹੁਤ ਧੂੰਆਂ ਧਾਰ ਹੋਇਆ ਵਾ। ਤੇ ਇੱਥੇ ਅਸੀਂ ਹੁਣ ਪੇ ਕਰਨਾ ਹੈ ਜੀ, ਕਾਰਡ ਰਾਹੀਂ ਪੇ ਕਰੂੰਗੇ। ਪਹਿਲਾਂ ਅਸੀਂ ਟਿਕਟ ਪਾਵਾਂਗੇ ਮਸ਼ੀਨ ਦੇ ਵਿੱਚ ਤੇ ਫਿਰ ਉਹ ਦੱਸੂਗਾ ਵੀ ਇੰਨੇ ਪੈਸੇ ਬਣੇ ਤੇ ਉਨੇ ਪੈਸੇ ਪੇ ਕਰੇ ਜਾਣਗੇ। ਲਓ ਜੀ, ਪਾ ਦਿੱਤਾ ਜਾਵੇ। ਇਹ ਬਣੇ ਛੇ ਸੌ ਨੱਬੇ ਤੇ ਕਾਰਡ ਉੱਪਰ ਲਾ ਦਿੱਤਾ ਗਿਆ। ਚੰਗੀ ਤਰ੍ਹਾਂ ਲਾਓ ਜੀ। ਚਲੋ ਜੀ, arrivederci, ਮਤਲਬ ਕਹਿੰਦਾ ਫਿਰ ਸੀ you ਸੂਨ। ਸੋ ਲਓ ਜੀ, ਆਪਾਂ ਨਿਕਲ ਗਏ ਆ ਆਟੋਸਟਰਾਦੇ ਤੋਂ, ਮਤਲਬ ਕਿ ਮੋਟਰਵੇ ਤੋਂ। ਹੁਣ ਬੀ ਕੇਅਰਫੁਲ, ਸੱਜੇ ਹੱਥ ਰਹਿਣਾ। Quinzano d'Oglio Castel Mela Flerio ਦਾ ਉੱਪਰ ਬੋਰਡ ਆ ਗਿਆ। ਆਪਾਂ ਨੇ ਰਾਈਟ ਹੈਂਡ ਸਾਈਡ ਨੂੰ ਜਾਣਾ। ਜਾਣਾ ਤਾਂ ਉੱਧਰ ਨੂੰ ਸੀਗਾ, ਉਹ ਵੀ ਰਸਤਾ ਜਾਊਗਾ, ਟੈਨਸ਼ਨ ਕਿਉਂ ਲਈ।
ਮੈਂ ਤਾਂ ਹੀ ਬਣਾਇਆ ਵੀ ਕਈ ਵਾਰ ਬੰਦਾ ਗੱਲਾਂ ਮਾਰਦਾ ਭੁੱਲ ਜਾਂਦਾ।
ਨਹੀਂ, ਕਿਉਂਕਿ ਅੱਗੇ ਵੀ ਅਸੀਂ ਇੱਧਰ ਨੂੰ ਹੀ ਜਾਂਦੇ ਹੁੰਦੇ ਸੀ, ਇਸ ਕਰਕੇ ਹੁਣ ਵੀ ਅਸੀਂ ਇੱਧਰ ਨੂੰ ਜਾਣਾ। ਲਓ ਜੀ, ਸਾਲ ਡੇਢ ਸਾਲ ਬਾਅਦ ਸਾਲ ਇੱਥੇ ਗੇੜਾ ਵੱਜਦਾ ਹੁੰਦਾ, ਜਦੋਂ ਵੀ ਆਉਂਦੇ ਹਾਂ ਅਸੀਂ, ਗਰਮੀਆਂ 'ਚ ਹੀ ਆਉਂਦੇ ਹੁੰਦੇ ਹਾਂ। ਤੇ ਰਸਤੇ ਨੂੰ ਪਤਾ ਨਹੀਂ ਕਿੰਨੀ ਕੁ ਵਾਰ ਨਿਕਲੇ ਆ, ਉਹੀ ਰਸਤੇ ਤੇ ਫੇਰ ਆ ਗਏ। ਸਪੀਡ ਲਿਮਟ ਇੱਥੇ ਘਟਾਤੀ, ਇਸ ਕਰਕੇ ਗੱਡੀਆਂ ਹੌਲੀ ਚੱਲ ਰਹੀਆਂ ਤੇ ਮੈਨੂੰ ਵੀ ਹੁਣ ਹੌਲੀ ਚੱਲਣਾ ਪੈਣਾ। ਅੱਸੀ ਦੀ ਸਪੀਡ ਹੈ ਜੀ ਇੱਥੇ ਸਿਰਫ, ਅੱਸੀ ਕਿਲੋਮੀਟਰ ਆ ਮਾਈਲ।
ਇੱਥੋਂ ਸਤਾਈ ਕਿਲੋਮੀਟਰ ਦਾ ਸਫ਼ਰ ਆ ਸਾਡਾ Quinzano d'Oglio। San Paolo ਦੇ ਏਰੀਏ 'ਚ ਅਸੀਂ ਆ ਗਏ ਆ ਤੇ ਅੱਗੇ ਤੋਂ ਰਾਈਟ ਹੈਂਡ ਸਾਈਡ ਨੂੰ ਮੁੜ ਕੇ ਸਨ ਪਾਵਲੋ ਪਿੰਡ ਆ ਜਾਂਦਾ। ਸਨ ਪਾਵਲੋ ਵੀ ਆਪਣੇ ਕਾਫੀ ਇੰਡੀਅਨ ਰਹਿੰਦੇ ਆ। ਅੱਗੇ ਚਰਸਤਾ ਆਣਾ, ਉੱਥੋਂ ਸਿੱਧੇ ਅਸੀਂ ਚਲੇ ਜਾਣਾ Quinzano ਨੂੰ। ਤੇ ਇੱਕ ਰੋਡ ਇੱਥੋਂ ਚਰਸਤਾ ਹੀ ਆ। ਪਹਿਲਾਂ ਤਾਂ ਇੱਥੇ ਪੁਲ ਹੁੰਦਾ ਨਹੀਂ ਸੀ ਕਿਸੇ ਟਾਈਮ, ਸਾਡੇ ਹੁੰਦੇ ਹੀ ਬਣਿਆ ਇਹ। ਇੱਕ ਰਸਤਾ ਵਰੋਨਾ ਨੂੰ ਲੱਗਣ ਨਿਕਲ ਜਾਂਦਾ ਹੈ ਤੇ ਦੂਜਾ ਔਰਜ਼ੀਨੋਵੀ, ਮਿਲਾਨੋ, ਕ੍ਰੇਮਾ ਔਰ ਸੋਂਚੀਨੋ ਉਧਰ ਨੂੰ ਚਲੇ ਜਾਂਦਾ। ਸਕਾਰਪਿਸੋਲੋ ਉਹ ਵੀ ਇੱਧਰ ਹੀ ਆ। ਬੈਟਰੀ ਚਾਰਜ ਹੈ। ਇੰਡੀਅਨ ਕੁੜੀ ਲੱਗਦੀ ਸੀ। ਹੁਣ ਤਾਂ ਬਣਨੀ ਚਾਹੀਦੀ ਹੈ ਵੀਡੀਓ, ਨਹੀਂ ਤਾਂ ਫਿਰ ਔਖੀ। ਅੱਠ ਮਿੰਟ ਦਾ ਸਫ਼ਰ ਬਾਕੀ ਹੈ ਜੀ ਸਾਡਾ ਤੇ ਅੱਠ ਹੀ ਕਿਲੋਮੀਟਰ ਰਹਿੰਦੇ ਆ।
ਅੱਗੇ ਮੇਰੇ ਲੈਫਟ ਹੈਂਡ ਸਾਈਡ ਤੇ ਬੈਨਟ ਮਾਰਕੀਟ ਆ ਰਹੀ ਹੈ ਜੀ, ਤੇ ਇੱਥੋਂ ਰਾਊਂਡ ਅਬਾਊਟ ਆਊਗਾ। ਮੈਕਡੀ ਵੀ ਹੈ ਇੱਥੇ, ਬੈਨਟ ਮਾਰਕੀਟ ਵੀ ਹੈ, ਤੇ ਇੱਕ ਰਸਤਾ ਇੱਧਰ ਮਨੈਰ ਵੀ ਕਦੋਂ ਕਦੀ ਨਹੀਂ ਨੂੰ ਨਿਕਲ ਜਾਂਦਾ, ਤੇ ਮੇਰੇ ਰਾਈਟ ਹੈਂਡ ਨੂੰ ਸਨ ਪਾਵਲੋ ਔਰਜ਼ੀਨੋਵੀ, ਬੋਰਗੋ ਸੰਜਾਕਮੋ ਨੂੰ ਵੀ ਇਹ ਜਾ ਕੇ ਰਸਤਾ ਮਿਲ ਜਾਂਦਾ। ਰਾਊਂਡ ਅਬਾਊਟ ਟੱਪਣ ਤੋਂ ਬਾਅਦ ਲੈਫਟ ਹੈਂਡ ਸਾਈਡ ਤੇ ਚੀਜ਼ ਦੀ ਫੈਕਟਰੀ ਹੈ, ਫਰਮਾਜੋ ਕਹਿੰਦੇ ਇਟਾਲੀਅਨ ਚ, ਚੀਜ਼ ਦੀ ਫੈਕਟਰੀ। ਆਹ ਰਸਤਾ ਦੇਖੋ ਜੀ, ਇੱਕ ਸਨ ਪਾਓਲੋ ਨਿਕਲ ਗਿਆ, ਔਰਜ਼ੀਨੋ ਵੀ, ਪਦਰਨੇਲੋ, ਪਦਰਨੇਲੋ ਪਿੰਡ ਹੈ ਇੱਧਰ, ਬੜਾ ਸੋਹਣਾ ਛੋਟਾ ਜਿਹਾ। ਤੇ ਆ ਖੱਬੇ ਪਾਸੇ ਮੇਰੇ ਚੀਜ਼ ਦੀ ਫੈਕਟਰੀ ਆ, ਜਿਹੜੀ ਫਰਮਾਜੋ ਦੀ ਫੈਕਟਰੀ। ਤੇ ਸੱਜੇ ਪਾਸੇ ਨੂੰ ਜਿਹੜਾ ਰਸਤਾ ਗਿਆ ਪਦਰਨੇਲੋ, ਉੱਥੇ ਫਰੈਂਡ ਰਹਿੰਦੇ ਸੀ ਮੇਰੇ ਕਈ। ਬਹੁਤ ਸੋਹਣਾ ਛੋਟਾ ਜਿਹਾ ਪਿੰਡ ਹੈ। ਤੇ ਲੋ ਜੀ, ਸਿੱਧੇ ਜਾ ਰਹੇ ਹਾਂ ਹੁਣ ਆਪਾਂ, ਥੋੜਾ ਜਿਹਾ ਸਫ਼ਰ ਬਾਕੀ ਆ ਆਪਣਾ। ਸਾਈਕਲਾਂ ਤੇ ਕੁਝ ਲੋਕ ਆ ਰਹੇ ਆ, ਤੇ ਉਹ ਵੀ ਇੰਡੀਅਨ ਹੀ ਆ। ਇਹ ਸੜਕ ਨੂੰ ਸਾਡਾ ਰੋਜ਼ ਦਾ ਆਮ ਆਣਾ ਜਾਣਾ ਹੁੰਦਾ ਸੀ ਕਿਸੇ ਟਾਈਮ, ਪਤਾ ਨਹੀਂ ਕਿੰਨੀ ਕੁ ਵਾਰ ਜਾਂਦੇ ਸੀ ਸੜਕ ਤੋਂ, ਕਿੰਨੀ ਵਾਰ ਆਉਂਦੇ ਸੀ, ਕਿਉਂਕਿ ਸਾਡੇ ਪਿੰਡ ਨੂੰ ਜਾਣ ਵਾਲੀ ਇਹੀ ਇੱਕ ਸੜਕ ਸੀਗੀ ਬਰੇਸ਼ੀਆ ਨੂੰ ਜਾਣ ਵਾਲੀ। ਬਰੇਸ਼ੀਆ ਤੋਂ ਹੀ ਆਪਾਂ ਹੁਣ ਆਏ ਹਾਂ, ਬੋਰਗੋ ਸੰਜਾਕਮੋ ਦੇ ਏਰੀਏ ਦੇ ਵਿੱਚ ਹੁਣ ਅਸੀਂ ਆ ਗਏ ਹਾਂ। ਸਾਹਮਣੇ ਬੱਦਲ ਬਹੁਤ ਆ, ਦੇਖੋ ਅੱਜ ਪੈਂਦਾ ਕਿ ਨਹੀਂ। ਆ ਮੋਤੇਲਾ ਪਦਰਨੇਲੋ ਨੂੰ ਸੜਕ ਨਿਕਲ ਗਈ ਇੱਕ ਹੋਰ। ਬੱਦਲ ਕਾਫੀ ਘੁੰਮ ਰਿਹਾ ਅੱਜ ਸਾਹਮਣੇ ਮੇਰੇ ਲੈਫਟ ਹੈਂਡ ਸਾਈਡ ਨੂੰ ਤਾਂ ਖਾਸੇ ਕਾਲਾ ਕਾਲਾ ਬੱਦਲ ਦਿਖ ਰਿਹਾ।
ਲਓ ਜੀ, ਇੱਕ ਰਾਊਂਡ ਅਬਾਊਟ ਅੱਗੇ ਹੋਰ ਆਣਾ ਹੈ ਲਾਸਟ, ਉਹ ਤੋਂ ਬਾਅਦ ਫਿਰ ਸਿੱਧਾ Quinzano d'Oglio ਵਾਲਾ ਹੀ ਆਣਾ। ਇਹ ਵੀ Orzinuovi, Borgo San Giacomo ਨੂੰ ਰਾਈਟ ਹੈਂਡ ਸਾਈਡ ਨੂੰ ਤੇ ਲੈਫਟ ਹੈਂਡ ਨੂੰ ਵੇਰੋਲਾ ਵੈਕੀਆ ਤੇ ਵੇਰੋਲਾ ਨੋਵਾ। ਲਓ ਜੀ, Orzinuovi, Villa Chiara, Borgo Padernello। ਆ ਚਲੇ ਗਏ ਜੀ ਆਪਾਂ ਕ੍ਰੇਮੋਨਾ, Quinzano, ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਰਹਿ ਗਏ। Quinzano d'Oglio ਦੇ ਵਿੱਚ ਐਂਟਰ ਹੋਣ ਵਾਲੇ ਆ ਜੀ ਹੁਣ ਆਪਾਂ। ਥੋੜਾ ਜਿਹਾ ਰਹਿ ਗਿਆ Quinzano d'Oglio। Left left hand side ਤੇ ਇੱਕ ਫਾਰਮ ਹਾਊਸ ਆ ਗਿਆ। ਮੈਂ ਵੀ ਕੁਛ ਦਿਨ ਇੱਥੇ ਕਿਸੇ ਟਾਈਮ 'ਚ ਕੰਮ ਕਰਿਆ, ਥੋੜੇ ਜਿਹੇ ਦਿਨ ਕਹਿ ਲਓ, ਮਹੀਨੇ ਕਹਿ ਲਓ। ਕਾਫੀ ਵਧੀਆ ਫਾਰਮ ਹਾਊਸ ਆ ਇਹ, ਮਾਡਰਨ ਟਾਈਪ ਦਾ ਬਣਾਇਆ ਵਾ, ਇਹੋ ਜਿਹੀ ਗੱਲ ਨਹੀਂ। ਤੇ ਲਓ ਵੀ ਮਿੱਤਰੋ, ਇਹ ਆ ਗਿਆ ਰਾਊਂਡ ਅਬਾਊਟ Quinzano d'Oglio ਦਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ Quinzano। ਲਓ ਜੀ, ਇਹ ਆ ਗਿਆ Quinzano, Quinzano d'Oglio। ਦੇਖੋ ਉੱਪਰ ਮੂਹਰੇ ਸਾਹਮਣੇ ਬੋਰਡ ਲੱਗਿਆ ਵਾ Quinzano। ਬਹੁਤ ਯਾਦਾਂ ਜੁੜੀਆਂ ਵੀ ਆ ਇਸ ਪਿੰਡ ਨਾਲ, ਬੜੇ ਸਾਲ ਗੁਜ਼ਾਰੇ ਆ ਇੱਥੇ। ਇਸ ਪਿੰਡ ਦੇ ਵਿੱਚ ਘੁਮਾਉਂਗੇ ਤੁਹਾਨੂੰ ਜ਼ਰੂਰ, ਸਾਰਾ ਪਿੰਡ ਦਿਖਾਉਂਗੇ। ਇੱਥੇ ਦੀ ਗਲੀ ਗਲੀ ਦੇ ਭੇਤੀ ਹਾਂ ਅਸੀਂ। ਇਟਲ ਮਾਰਕ ਮਾਰਕੀਟ ਆ ਗਈ ਰਾਈਟ ਹੈਂਡ ਤੇ ਮੇਰੇ। ਹੁਣ ਕਿਤੇ ਅਸੀਂ ਤੁਹਾਨੂੰ ਰੋਕ ਨਹੀਂ ਦਿਖਾਣਾ, ਕਿਉਂਕਿ ਹੁਣ ਅੱਜ ਦਾ ਸਫ਼ਰ ਜਿਹੜਾ ਉਹ ਸਫ਼ਰ ਦਾ ਹੀ ਦਿਖਾਣਾ ਵੀ ਉੱਥੋਂ ਤੋਂ ਉੱਥੇ ਪਹੁੰਚੇ। ਬਾਕੀ ਫਿਰ ਜਿਹੜਾ ਸਿਟੀ ਦਾ ਜਾਂ ਪਿੰਡਾਂ ਦਾ ਜਾਂ ਲੋਕਾਂ ਨਾਲ ਬਲੌਗ ਬਣਾ ਕੇ ਦਿਖਾਉਂਗੇ ਤੁਹਾਨੂੰ। ਇੱਥੇ ਜਿਹੜੇ ਮੁੰਡੇ ਰਹਿੰਦੇ ਆ ਇੱਥੇ, ਨਵੇਂ ਪੁਰਾਣੇ ਜਿਹੜੇ ਇੱਥੇ ਉਹਦੇ ਵਸਨੀਕ ਆ, ਆਪਣੇ ਪੰਜਾਬੀ ਮੁੰਡੇ, ਉਹਨਾਂ ਨਾਲ ਵੀ ਮਿਲਾਉਂਗੇ ਤੁਹਾਨੂੰ।
ਪਿੱਛੇ ਮੈਨੂੰ ਲੱਗਦਾ ਇੱਕ ਕੈਮਰਾ ਵੀ ਸੀ, ਮੈਨੂੰ ਪਤਾ ਨਹੀਂ, ਇਹਨੇ ਤਾਂ ਬੋਲਿਆ ਤਾਂ ਹੈ ਨਹੀਂ।
ਖਾਤੇ ਸਪੀਡ ਜ਼ਿਆਦਾ ਸੀ।
ਹਾਂ।
ਤੇ ਮੈਨੂੰ ਨਿਕਲ ਤੋਂ ਪਿੱਛੇ ਸਿੱਧਾ ਨਾ ਚਲੋ।
ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਪਹੁੰਚਣਾ ਸੀ।
ਦੀਦੀ ਦੇ ਸੂਟ ਧੋ ਕੇ ਪਾਏ ਹੋਏ ਆ।
ਸੋ ਦੋਸਤੋ, ਅਸੀਂ ਪਹੁੰਚ ਗਏ ਹਾਂ Quinzano d'Oglio finally, ਪੰਜ ਕੰਟਰੀ ਕ੍ਰਾਸ ਕਰਨ ਤੋਂ ਬਾਅਦ, ਤੇ ਆਪਾਂ ਅੱਜ Quinzano d'Oglio Brescia, ਜਿੱਥੇ ਅਸੀਂ ਪਹੁੰਚਣਾ ਸੀਗਾ ਯੂਕੇ ਤੋਂ, ਉੱਥੇ ਪਹੁੰਚ ਗਏ ਹਾਂ। ਸੋ ਹੁਣ ਅਸੀਂ ਥੱਕ ਗਏ ਬਹੁਤ, ਹੁਣ ਕਰਾਂਗੇ ਥੋੜ੍ਹਾ ਜਿਹਾ ਆਰਾਮ। ਯੂਕੇ ਤੋਂ ਇਟਲੀ ਦਾ ਜਿਹੜਾ ਸਫ਼ਰ ਸੀ, ਜਾਣੀ ਕਿੰਨੇ ਦਿਨ 'ਚ ਪਹੁੰਚਣਾ ਸੀ, ਉਹ ਪੰਜਵੇਂ ਛੇਵੇਂ ਦਿਨ ਅਸੀਂ ਇੱਥੇ ਪਹੁੰਚੇ ਹਾਂ। ਤੇ ਹੁਣ ਇੱਥੇ ਰਹਿ ਕੇ ਅਸੀਂ ਵੀਡੀਓ ਬਣਾਵਾਂਗੇ ਜਿੱਥੇ ਤੇ ਘੁੰਮਣ ਜਾਵਾਂਗੇ, ਤੇ ਫਿਰ ਵਾਪਸੀ ਤੇ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਕਿੱਥੇ ਕਿੱਥੇ ਗਏ। ਸੋ ਜੁੜੇ ਰਹੋ ਸਾਡੇ ਨਾਲ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ। Thank you, ਰੱਬ ਰਾਖਾ।